ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਤੁਹਾਨੂੰ ਬੇਨਤੀ ਕਰਨ ਆਇਆ ਕਿ ਤੁਸੀਂ ਏਕਤਾ ਦੇ ਨਾਲ ਇਕੱਠੇ ਹੋ ਕੇ ਇੱਕ ਤਰਫ ਵੋਟਾਂ ਪਾਓ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੈਨੂੰ ਕ੍ਰਿਸ਼ਨ ਬਣ ਕੇ ਨਵਾਜੋ। ਸੋ ਮੈਂ ਬੇਨਤੀ ਕਰਦਾ ਕਿ ਮੈਂ ਤੁਹਾਡੀ ਆਵਾਜ਼ ਬਣਾ ਕੇ ਬਣ ਕੇ ਦਿੱਲੀ ਦੇ ਵਿੱਚ ਤੁਹਾਨੂੰ ਰਿਪਰੈਜ਼ੈਂਟ ਕਰਾਂਗਾ ਔਰ ਤੁਹਾਨੂੰ ਕਦੇ ਉਲਾਂਭਾ ਨਹੀਂ ਮਿਲੇਗਾ। ਤੁਹਾਨੂੰ ਇਹ ਨਹੀਂ ਹੋਏਗਾ ਕਿ ਮੈਂ ਕੋਈ ਤੁਹਾਡੀ ਆਵਾਜ਼ ਉੱਥੇ ਨਹੀਂ ਉਠਾਈ, ਨਾ ਹੀ ਮੈਂ ਤੁਹਾਡੇ ਪੱਗ ਨੂੰ ਕਦੇ ਦਾਗ ਲੱਗਣ ਦੇਵਾਂਗਾ। ਮੈਂ ਇੱਥੇ ਘਰ ਲੈ ਲਿਆ, ਮੈਂ ਇੱਥੇ ਰਹਿ ਕੇ ਤੁਹਾਡੇ ਵਿਚਕਾਰ ਤੁਹਾਡੀ ਸੇਵਾ ਕਰਨੀ ਹੈ। ਇਸ ਗੱਲ ਦਾ ਉਲਾਂਭਾ ਨਹੀਂ ਤੁਹਾਨੂੰ ਕਦੇ ਆਊਗਾ ਕਿ ਤੁਸੀਂ ਮੈਨੂੰ ਟੈਲੀਫੋਨ ਕੀਤਾ, ਮੈਂ ਚੱਕਿਆ ਨਹੀਂ, ਜਾਂ ਤੁਸੀਂ ਮੇਰੇ ਘਰ ਗਏ, ਮੈਂ ਤੁਹਾਨੂੰ ਮਿਲਿਆ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਜਣੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਨੀ ਸਾਹਿਬ, ਚੰਨੀ ਸਾਹਿਬ ਦੋ ਮਿੰਟ, ਕਿਉਂਕਿ ਹੁਣ ਮੈਨੂੰ ਲੱਗਦਾ ਲਾਸਟ ਪ੍ਰੋਗਰਾਮ ਹੀ ਹੈ ਇਹ ਆਪਣਾ। ਸੋ ਅੱਛਾ, ਤੇ ਫਿਰ ਵੀ ਦੋ ਮਿੰਟ, ਕਿਉਂਕਿ ਢਾਈ ਘੰਟੇ ਤਕਰੀਬਨ ਸਾਰੇ ਸਾਡੇ ਇਲਾਕੇ ਦੀ ਜਨਤਾ, ਬੀਬੀਆਂ ਭੈਣਾਂ ਬਹੁਤ ਜ਼ਿਆਦਾ ਸੰਖਿਆ ਵਿੱਚ ਬੈਠੀਆਂ ਸੀ, ਇਸ ਤੋਂ ਤਿੱਗਣੀ ਗਿਣਤੀ ਗਿਣਤੀ ਦੇ ਵਿੱਚ ਸੀ। ਤੇ ਉਹ ਗਰਮੀ ਦਾ ਹੈ, ਗਰਮੀ ਦਾ ਮੌਸਮ ਹੈ, ਇਸ ਕਰਕੇ ਬੈਠਣਾ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਫਿਰ ਵੀ ਆਪਣੇ ਮਹਿਬੂਬ ਨੇਤਾ ਚਰਨਜੀਤ ਸਿੰਘ ਚੰਨੀ ਜੀ ਨੂੰ ਸਾਰੇ ਦੇਖਣ ਲਈ, ਮਿਲਣ ਲਈ ਜਿਹੜੇ ਬਹੁਤ ਉਤਾਵਲੇ ਸੀ। ਸੋ ਸਾਡੇ ਵਿੱਚ ਚਰਨਜੀਤ ਸਿੰਘ ਚੰਨੀ ਜੀ ਵਿਰਾਜਮਾਨ ਨੇ। ਸੋ ਮੇਰੀ ਬੇਨਤੀ ਇਹ ਆ ਕਿ ਦੋ ਨੰਬਰ ਵਾਲਾ ਬਟਨ, ਦੋ ਨੰਬਰ ਤੇ ਸਾਡਾ ਪੰਜੇ ਦਾ ਨਿਸ਼ਾਨ ਹੈ। ਸੋ ਮੇਰੀ ਬੇਨਤੀ ਹੈ ਕਿ ਸਾਡਾ ਜਿਹੜਾ ਟੀਚਾ ਹੈਗਾ ਉਹ ਆਪਾਂ ਦੋ ਨੰਬਰ ਵੱਲ ਦੇਖਣਾ, ਪੰਜੇ ਵੱਲ ਦੇਖਣਾ। ਅੱਜ ਦੀ ਡੇਟ ਵਿੱਚ ਅੱਗੇ ਪਿੱਛੇ ਕੀ ਹੁੰਦਾ ਸੀ, ਮੈਂ ਦੋ ਮਿੰਟ ਲਾਉਂਗਾ, ਅੱਗੇ ਪਿੱਛੇ ਕੀ ਹੁੰਦਾ ਸੀ, ਕਿਸੇ ਨੂੰ ਪੁੱਛੀਦਾ ਸੀ ਹਾਂ ਬਈ ਵੋਟ ਕਿਹਨੂੰ ਪਾਈ ਹੈ ਜਾਂ ਕਿਹਨੂੰ ਪਾਣੀ ਹੈ, ਕੋਈ ਕਹਿੰਦਾ ਸੀ ਮੈਂ ਪੰਜੇ ਨੂੰ ਪਾਣੀ ਹੈ, ਕੋਈ ਕਹਿੰਦਾ ਮੈਂ ਕਿਸੇ ਹੋਰ ਨੂੰ ਪਾਣੀ ਹੈ। ਤਾਂ ਅੱਜ ਦੀ ਡੇਟ ਜੇ ਕਿਸੇ ਨੂੰ ਪੁੱਛੀਏ ਸ਼ਹਿਰ ਦੇ ਵਿੱਚ, ਈਵਨ ਕਿ ਆਊਟ ਆਫ ਜਲੰਧਰ ਵੀ ਜੇ ਆਪਾਂ ਗੱਲ ਕਰੀਏ ਤੇ ਲੋਕ ਕਹਿੰਦੇ ਆਪਾਂ ਵੋਟ ਚੰਨੀ ਨੂੰ ਪਾਣੀ ਹੈ। ਚੰਨੀ ਇੱਕ ਨਾਮ ਨਹੀਂ, ਚੰਨੀ ਇੱਕ ਬ੍ਰਾਂਡ ਬਣ ਗਿਆ। ਜਿੰਦਾਬਾਦ। ਸੋ ਇਦਾਂ ਕਿ ਪਹਿਲੇ ਜਿਹੜੇ ਲੀਡਰ ਆ ਔਰ ਚੰਨੀ ਸਾਹਿਬ ਦੇ ਵਿੱਚ, ਮੈਂ ਪਿਛਲੇ ਵੈਸੇ ਤਾਂ ਆਪਾਂ ਦੋ ਹਜ਼ਾਰ ਇੱਕੀ ਤੋਂ ਚੰਨੀ ਸਾਹਿਬ ਨੇ ਪਹਿਲੇ ਜਿਹੜੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਮੈਨੂੰ, ਮੇਰੇ ਫਾਦਰ ਸਾਹਿਬ ਬਲਾਕ ਦੇ ਪ੍ਰਧਾਨ ਵੀ ਸੀ ਉਦੋਂ, ਉਦੋਂ ਸਾਨੂੰ ਪਹਿਲੇ ਤਾਂ ਕਦੀ ਕਿਸੇ ਸੀਐਮ ਨੇ ਸਾਨੂੰ ਸੀਐਮ ਹਾਊਸ ਵੇਖਣ ਦਾ ਮੌਕਾ ਨਹੀਂ ਦਿੱਤਾ। ਇਹ ਚੰਨੀ ਸਾਹਿਬ ਹੀ ਸੀ ਜਿਨ੍ਹਾਂ ਨੇ।